ਸਰਵਨ ਸਿੰਘ ਬੱਲ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਏ ਸਪੈਸ਼ਲ ਆਪਰੇਸ਼ਨ ਦੌਰਾਨ ਲਸਾੜਾ ਤੋਂ ਨਾਕੇਬੰਦੀ ਦੌਰਾਨ ਬੂਟਾ ਸਿੰਘ ਪੁੱਤਰ ਸਵਰਨ ਸਿੰਘ ਪੁੱਤਰ ਮੇਹਰ ਸਿੰਘ ਵਾਸੀ ਸੰਤ ਨਗਰ ਥਾਣਾ ਫਿਲੌਰ ਅਤੇ ਕੁਲਵੰਤ ਸਿੰਘ ਪੁੱਤਰ ਗੁਰਦਿਆਲ ਸਿੰਘ ਪੁੱਤਰ ਉਜਾਗਰ ਸਿੰਘ ਵਾਸੀ ਸੰਤ ਨਗਰ ਥਾਣਾ ਫਿਲੌਰ ਨੂੰ ਸਮੇਤ ਟਰੱਕ ਲਲੈਂਡ ਨੰਬਰੀ P B zero ਅੱਠ B R ਤਿਰਾਨਵੇਂ ਗਿਆਰਾਂ ਦੇ ਕਾਬੂ ਕਰਕੇ ਗ੍ਰਿਫਤਾਰ ਕਰਕੇ ਇਹਨਾਂ ਦੇ ਕਬਜ਼ੇ ਵਿੱਚੋਂ ਅੱਠ ਬੋਰੇ ਹਰੇਕ ਅਠਾਰਾਂ ਅਠਾਰਾਂ ਕਿਲੋ ਡੋਡੇ ਚੂਰਾ ਪੋਸਤ, ਕੁੱਲ ਇੱਕ ਸੌ ਚੁਤਾਲੀ ਕਿਲੋ ਡੋਡੇ ਚੂਰਾ ਪੋਸਤ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮੇ ਰਜਿਸਟਰ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਲੰਬੇ ਸਮੇਂ ਤੋਂ ਟਰੱਕ ਵਿੱਚ ਪਿਆਜ਼ਾਂ ਅਤੇ ਲਸਣ ਦੇ ਹੇਠਾਂ ਡੋਡੇ ਚੂਰਾ ਪੋਸਤ ਮੱਧ ਪ੍ਰਦੇਸ਼ ਤੋਂ ਵੀਰ ਸਿੰਘ ਉਰਫ ਕੋਨਾ ਵਾਸੀ ਝੁੱਗੀਆਂ ਮਹਾ ਸਿੰਘ ਹਾਲ ਵਾਸੀ ਪ੍ਰਕਾਸ਼ ਨਗਰ ਪਿੰਡ ਸੈਫਾਬਾਦ ਅਤੇ ਸੁਰਜੀਤ ਸਿੰਘ ਉਰਫ ਜੀਤਾ ਪੁੱਤਰ ਜਸਵਿੰਦਰ ਸਿੰਘ ਵਾਸੀ ਅਕਲਪੁਰ ਥਾਣਾ ਫਿਲੌਰ ਦੇ ਨਾਲ ਮਿਲ ਕੇ ਖਰੀਦ ਕੇ ਲਿਆ ਕੇ ਆਸ-ਪਾਸ ਦੇ ਪਿੰਡਾਂ ਵਿੱਚ ਸਪਲਾਈ ਕਰ ਰਹੇ ਹਨ, ਜੋ ਦੌਰਾਨੇ ਪੁੱਛਗਿੱਛ ਇਹਨਾਂ ਦੇ ਹੋਰ ਸਾਥੀਆਂ ਬਾਰੇ ਵੀ ਪਤਾ ਲੱਗਾ ਹੈ। ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਐਕਟ ਤਹਿਤ ਕਾਫੀ ਕੇਸ ਦਰਜ ਰਜਿਸਟਰ ਹਨ। ਨਸ਼ਾ ਤਸਕਰ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅਹ ਡਾਕਟਰ ਸਾਹਿਬ, ਫਿਲੌਰ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ, ਕੀ ਕਹਿਣਾ ਚਾਹੁੰਦੇ ਆ? ਕਾਫੀ ਮਾਤਰਾ ਦੇ ਵਿੱਚ ਚੂਰਾ ਪੋਸਤ ਫੜਿਆ, ਕਿੱਥੋਂ ਫੜਿਆ, ਕੌਣ ਹੈ, ਕਿੱਦਾਂ ਦੇ ਵਿਅਕਤੀ ਹੈ, ਕਿੱਦਾਂ ਦਾ ਉਹਨਾਂ ਦਾ ਬੈਕਗ੍ਰਾਉਂਡ ਹੈ?
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਕ ਜੀ ਵੱਲੋਂ ਨਸ਼ਿਆਂ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਲਸਾੜਾ ਬੱਸ ਸਟੈਂਡ ਵਿਖੇ ਨਾਕਾਬੰਦੀ ਕੀਤੀ ਹੋਈ ਸੀ ਤੇ ਇੱਕ ਟਰੱਕ ਜਿਹੜਾ ਸੀ ਉਹ ਰੋਕਿਆ ਤੇ ਉਹਦੀ ਤਲਾਸ਼ੀ ਲਈ ਗਈ, ਜਿਹੜਾ ਕਿ ਜਿਹਦੇ ਵਿੱਚ ਕਿ ਅਹ, ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਵੀ ਇਹ ਉਹਦੇ ਚ ਪਿਆਜ਼ ਵਗੈਰਾ ਜਿਹੜੇ ਉਹ ਪਾ ਕੇ ਰੱਖਦੇ ਸੀ, ਥੱਲੇ ਬੋਰੀਆਂ ਰੱਖਦੇ ਸਨ। ਉੱਥੋਂ ਅੱਠ ਬੋਰੀਆਂ ਬਰਾਮਦ ਹੋਈਆਂ। ਇੱਕ ਕੁਇੰਟਲ ਤੇ ਚੁਤਾਲੀ ਕਿਲੋ ਜਿਹੜੇ ਆ ਡੋਡਾ ਡੋਡੇ ਚੂਰਾ ਪੋਸਤ ਜਿਹੜਾ ਆਪਾਂ ਪੀਐਸ ਕਾ ਉਹ ਬਰਾਮਦ ਕੀਤਾ ਗਿਆ। ਇਹਦੇ 'ਚ ਦੋ ਦੋਸ਼ੀ ਜਿਹੜੇ ਆ ਮੌਕੇ ਤੇ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਦੀ ਵੀ ਬੈਕਗ੍ਰਾਉਂਡ ਇਹ ਆ ਵੀ ਇਹਨਾਂ ਤੇ ਆਲਰੇਡੀ ਐਫ ਆਈ ਆਰ ਦਰਜ ਨੇ। ਇਸ ਤੋਂ ਬਿਨਾਂ ਇਹਨਾਂ ਦੇ ਫਾਰਵਰਡ ਲਿੰਕ ਜਿਹੜੇ ਆ ਉਹ ਦੋਸ਼ੀਆਂ ਦੇ ਅਹ, ਤੋਂ ਪਤਾ ਲੱਗਾ ਵੀ ਇਹ ਦੋ ਵਿਅਕਤੀ ਹੋਰ ਸਨ, ਜਿਹੜਾ ਕਿ ਇੱਕ ਅਕਲਪੁਰ ਨੂੰ ਬਿਲੋਂਗ ਕਰਦਾ ਹੈਗਾ, ਜਿਹਦੇ ਤੇ ਕਿ ਆਲਰੇਡੀ ਬਾਈ ਬੋਰੇ ਡੋਡਿਆਂ ਦਾ ਪਰਚਾ ਵੀ ਦਰਜ ਹੈਗਾ। ਇਹਨਾਂ ਨੂੰ ਅਸੀਂ ਨੋਮੀਨੇਟ ਕੀਤਾ ਤੇ ਇਹਨਾਂ ਨੂੰ ਜਲਦ ਗ੍ਰਿਫਤਾਰ ਕਰ ਰਹੇ ਹਾਂ।
ਇਹ ਸਰ ਕਿੱਥੋਂ ਲਿਆਉਂਦੇ ਸੀ, ਕਿੱਥੇ ਸਪਲਾਈ ਕਰਦੇ ਸੀ?
ਇਹ ਜਿਹੜਾ ਇਹ ਲ- ਲੈਣ ਦੇ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸਨ। ਅਸੀਂ ਬੈਕਵਰਡ ਲਿੰਕ ਉਹਨਾਂ ਦੇ ਚੈੱਕ ਕਰ ਰਹੇ ਹਾਂ ਤੇ ਫਾਰਵਰਡ ਲਿੰਕ ਇਹਨਾਂ ਦੇ ਹੁਣ ਤਫਤੀਸ਼ ਦੇ ਦੌਰਾਨ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਫਰਦਰ ਅਸੀਂ ਇਹਨਾਂ ਬਾਰੇ ਪਤਾ ਕਰਾਂਗੇ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰਦੇ, ਕਿੰਨਵਾਂ ਗੇੜਾ ਸੀ ਇਹ?
ਇਹ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਹੈਗੀ ਨੇ ਤੇ ਤਿੰਨ ਤਿੰਨ ਚਾਰ ਚਾਰ ਪਰਚੇ ਜਿਹੜੇ ਐਨਡੀਪੀਐਸ ਐਕਟ ਦੇ ਆਲਰੇਡੀ ਦਰਜ ਨੇ, ਇਹਨਾਂ ਦਾ ਜੇ ਪ੍ਰੀਵੀਅਸ ਰਿਕਾਰਡ ਦੇਖਿਆ ਜਾਵੇ।
ਹੂੰ ਕੀ ਮੁਕੱਦਮਾ ਸਰ ਇਹਨਾਂ ਦਾ?
ਇਹਨਾਂ ਤੇ ਐਨਡੀਪੀਐਸ ਐਕਟ ਦਾ ਐਫ ਆਈ ਆਰ ਦਰਜ ਹੈਗੀ ਆ ਤੇ ਇੱਕ ਸੌ ਚੁਤਾਲੀ ਕਿਲੋ ਡੋਡੇ ਜਿਹੜੇ ਆ ਉਹ ਸਮੇਤ ਜਿਹੜਾ ਟਰੱਕ ਵਾ ਉਹ ਬਰਾਮਦ ਕੀਤਾ ਗਿਆ।
ਜਿਹੜਾ ਇਹਨਾਂ ਦੇ ਸਾਥੀ ਆ, ਉਹਨਾਂ ਦੇ ਵੀ ਭਾਲ ਕੀਤੀ ਜਾ ਰਹੀ ਹੈ?
ਹਾਂ, ਇਹਨਾਂ ਦੇ ਦੋ ਸਾਥੀ ਨੇ ਜਿਹੜੇ ਮੇਨ ਇਹਨਾਂ ਦੇ ਕਰਤਾ ਧਰਤਾ ਨੇ, ਦੋਨਾਂ ਦੀ ਹੀ ਭਾਲ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਪਰਚੇ ਦੇ ਵਿੱਚ ਅਸੀਂ ਨੋਮੀਨੇਟ ਕੀਤਾ ਹੋਇਆ।